ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਤਹਿਸੀਲ ਦੋਸਤੋ ਜੈਤੋ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ ਸੀ ਵਪਾਰ ਦਾ। ਤੀਜੀ ਚੌਥੀ ਇਸ ਘਰ ਦੇ ਵਿੱਚੋਂ ਦੋਸਤੋ ਵੀਡੀਓ ਹੋਊਗੀ। ਅੱਜ ਦੋ ਨਗ ਤੁਹਾਨੂੰ ਦਿਖਾਊਂਗਾ, ਮੁਰ੍ਹਾ ਨਸਲ ਦੇ ਵਿੱਚ ਆ ਦੋਵੇਂ ਕੱਟੀਆਂ ਦੋਸਤੋ, ਸਾਫ ਸੁਥਰੀਆਂ ਹੋਣਗੀਆਂ। ਵੈਸੇ ਦੋਵੇਂ ਨਗ ਹੀ ਦੋਸਤੋ ਤੁਹਾਨੂੰ ਤੋਰ ਕੇ ਦਿਖਾ ਦੂੰਗਾ, ਦੋਵੇਂ ਨਗ ਹੀ ਤੁਹਾਨੂੰ ਪਸੰਦ ਆਉਣਗੇ। ਝੋਟੀਆਂ ਦੋਸਤੋ ਬਿਲਕੁਲ ਸ਼ੌਕੀਨ ਹੋਣਗੀਆਂ, ਚੰਗੇ ਕੱਦ ਕਾਠ ਦੀਆਂ ਵਿੱਚ, ਤੇ ਥਣ ਝੋਲੀ ਵੀ ਤੁਹਾਨੂੰ ਦੋਸਤੋ ਸਾਰੀ ਮੈਂ ਤਸੱਲੀ ਕਰਾ ਦੂੰਗਾ। ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਗ ਤੁਹਾਨੂੰ ਪਸੰਦ ਆਊਗਾ, ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ। ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਪਸ਼ੂ ਵਿਕਰੀ ਵਾਸਤੇ ਹੀ ਹੁੰਦੇ ਹਨਾ?
ਹਾਂਜੀ ਬਾਈ।
ਠੀਕ ਹੈ। ਤੇ ਵੈਸੇ ਤਾਂ ਆਪਣੀ ਤੀਜੀ ਚੌਥੀ ਵੀਡੀਓ ਬਣ ਚੱਲੀ ਹੈ ਹਨਾ?
ਹਾਂ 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 ਬਾਈ।
ਅੱਛਾ, ਦੋ ਨਗ ਅੱਜ ਹੈਗੇ ਆਪਣੇ ਕੋਲੇ, ਮੈਨੂੰ ਲੱਗਦਾ ਵੀ ਸੇਮ ਜੀ ਉਮਰ ਦੀਆਂ ਹੀ ਆ, ਸੇਮ ਹੀ ਕੱਦ ਕਾਠ ਹੈ ਤੇ ਸਵੀਆਂ ਸੂਈਆਂ ਵੀ ਠੀਕ ਹੈ।
ਹਾਂ ਹਾਂ ਬਾਈ।
ਕਿੰਨੇ ਕਿੰਨੇ ਟਾਈਮ ਦੀਆਂ ਹੋ ਗਈਆਂ ਇਹ?
ਇਹ 2.25 ਸਾਲ ਦੀ ਹੈ, ਉਹ 2 ਸਾਲ ਦੀ ਹੈ।
ਅੱਛਾ, ਇੱਧਰਲੀ 2 ਸਾਲ ਦੀ ਹੈ।
ਹਾਂਜੀ।
ਠੀਕ ਹੈ। ਵੈਸੇ ਥਣ ਥੁਣ ਦੋਸਤੋ ਦੋਵਾਂ ਕੱਟੀਆਂ ਨੂੰ ਵੀ ਬਹੁਤ ਕਮਾਲ ਦੇ ਹੋਣਗੇ। ਖੋਲੀਆਂ ਹੈ ਪਹਿਲੇ ਨੰਬਰ ਵਾਲੀ। ਰੇਟ ਰੂਟ ਬਾਈ ਕੀ ਹੋਊਗੇ ਇਹਨਾਂ ਦੇ?
ਰੇਟ ਵੀਰੇ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰਨੇ ਆ?
ਹਾਂਜੀ ਬਾਈ।
ਇਹ 2 ਸਾਲ ਦੀ ਹੈ ਝੋਟੀ ਇੱਧਰ ਦੀ। ਦੋਸਤੋ, ਇਹ ਝੋਟੀ 2 ਸਾਲ ਦੀ ਹੈ, ਦੰਦੋਂ ਤਾਂ ਖੀਰੀ ਹੋਊਗੀ?
ਹਾਂਜੀ ਬਾਈ, ਦੰਦੋਂ ਖੀਰੀ।
ਠੀਕ ਹੈ ਦੋਸਤੋ, ਦੰਦੋਂ ਖੀਰੀ ਹੈ, ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਇਸ ਕੱਟੀ ਨੇ। ਵੈਸੇ ਢਾਂਚਾ ਸੋਹਣਾ, ਚੰਗੀ ਸਵੀ ਹੈ, ਰਾਜੀ ਆ ਦੋਸਤੋ। ਠੀਕ ਹੈ ਜੀ। ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਇਸ ਕੱਟੀ ਦੀ ਦੋਸਤੋ ਚੰਗੀ ਹੈ। ਪੁੜੇ ਪਾੜੇ ਦੇਖੋ ਬਿਲਕੁਲ ਚੱਕਵੇਂ ਹੋਣਗੇ ਦੋਸਤੋ। ਠੀਕ ਹੈ ਜੀ। ਤੇ ਵੈਸੇ ਚੰਗਾ ਕੱਦ ਕਾਠ ਕਰਨ ਵਾਲੀ ਕੱਟੀ ਆ। 2 ਸਾਲ ਦੋਸਤੋ ਉਮਰ, ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਪੁੜੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਚੱਕਵੇਂ ਤੇ ਗੋਲਾਈ ਦੇ ਵਿੱਚ ਆ। ਠੀਕ ਹੈ, ਰਾਜੀ ਆ ਤੇ ਸੰਭੀ ਹੋਈ ਕੱਟੀ ਆ। ਥਣ ਝੋਲੀ ਦੋਸਤੋ ਬਹੁਤ ਕਮਾਲ ਦੀ ਹੋਊਗੀ ਕੱਟੀ ਨੂੰ। ਠੀਕ ਹੈ ਜੀ। ਚਾਰ ਥਣ ਨਿਖੜਵੇ ਹੋਣਗੇ। ਠੀਕ ਹੈ। ਤੇ ਰੇਟ ਫਿਰ ਜਾਇਜ਼ ਹੀ ਹੋਊ ਬਾਈ ਇਹਨਾਂ ਦਾ?
ਹਾਂਜੀ ਬਾਈ, ਜਾਇਜ਼ ਹੀ ਹੋਊਗਾ ਰੇਟ।
ਠੀਕ ਹੈ। ਅੱਛਾ, ਨਾਲ ਜਿਹੜੀ ਝੋਟੀ ਖੜੀ ਹੈ, ਇਹ ਕਿੰਨੇ ਟਾਈਮ ਦੀ ਹੈ?
ਇਹ 2.25 ਸਾਲ ਦੀ ਹੈ ਬਾਈ।
2.25 ਸਾਲ ਦੀ ਹੈ। ਇਹ ਵੀ ਖੀਰੀ ਹੋਊਗੀ ਹਜੇ ਤਾਂ?
ਹਾਂਜੀ ਬਾਈ, ਖੀਰੀ ਹੋਊਗੀ।
ਠੀਕ ਹੈ। ਰੇਟ ਇਹਦਾ ਫਿਰ?
ਰੇਟ ਇਹਦਾ ਵੀ ਫੋਨ ਤੇ ਹੀ।
ਅੱਛਾ, ਜੋੜੇ ਦਾ ਫੋਨ ਤੇ ਹੀ ਹੈ।
ਫੋਨ ਤੇ ਕਰਾਂਗੇ।
ਠੀਕ ਹੈ, ਖੋਲ ਲਿਆ ਇਹਨੂੰ। ਇਹ ਜੈਡ ਬਲੈਕ ਹੀ ਹੈ ਕਿ ਹੋਣਗੇ ਪੂਛ ਚ ਵਾਲ ਤੇ ਵਾਈਟ?
ਵੀਰੇ ਦੋ ਚਾਰ ਹੀ ਹੋਊਗੇ ਜੇ ਵਾਲ ਹੋਏ ਤਾਂ ਵੀ।
ਅੱਛਾ।
ਬਾਕੀ ਜੈਡ ਬਲੈਕ ਹੀ।
ਅੱਛਾ, ਵੈਸੇ ਦੀਂਹਦੀ ਬਲੈਕ ਹੀ ਹੈ ਹਨਾ?
ਹਾਂ ਹਾਂ, ਦੀਂਹਦੀ ਬਲੈਕ ਹੀ ਆ, ਵਿੱਚ ਹੋਊਗੀ ਦੋ ਚਾਰ ਹੀ।
ਠੀਕ ਹੈ। ਠੀਕ ਹੈ ਦੋਸਤੋ, ਥਣ ਝੋਲੀ ਇਸ ਕੱਟੇ ਨੂੰ ਵੀ ਬਹੁਤ ਕਮਾਲ ਦੀ ਹੋਊਗੀ, ਤੁਹਾਨੂੰ ਦਿਖਾਊਂਗਾ। ਕੱਦ ਕਾਠ ਤੇ ਵੇਟ ਵੂਟ ਇਸ ਝੋਟੀ ਦਾ ਵੀ ਚੰਗਾ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਇਸ ਕੱਟੀ ਨੇ, ਢਾਂਚਾ ਸੋਹਣਾ, ਇਹ ਵੀ ਝੋਟੀ ਤੁਹਾਨੂੰ ਪਸੰਦ ਆਊਗੀ। 2.25 ਸਾਲ ਦੋਸਤੋ ਉਮਰ ਹੈ, ਦੰਦੋਂ ਖੀਰੀ ਹੋਊਗੀ, ਸਿੰਗ ਸੁੰਗ ਬਿਲਕੁਲ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ। ਰੇਟ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਹੋਣਗੇ ਬਿਲਕੁਲ ਜਾਇਜ਼ ਹੀ। ਠੀਕ ਹੈ। ਝੋਟੀਆਂ ਦੋਵੇਂ ਸੋਹਣੀਆਂ ਸੁਨੱਖੀਆਂ ਤੇ ਸੰਭੀਆਂ ਹੋਣਗੀਆਂ, ਬਾਕੀ ਤੁਹਾਨੂੰ ਪਸੰਦ ਆਉਣਗੀਆਂ। ਵੈਸੇ ਜੈਡ ਬਲੈਕ ਦੋਸਤੋ ਝੋਟੀ ਆ, ਹੋ ਸਕਦਾ ਥੋੜੇ ਜਿਹੇ ਵਾਲ ਹੋਣਗੇ ਵਾਈਟ, ਠੀਕ ਹੈ, ਬਾਕੀ ਬਲੈਕ ਹੀ ਹੈ ਪੂਛ ਤੱਕ। ਤੇ ਥਣ ਝੋਲੀ ਦੋਸਤੋ ਕੱਟੀ ਨੂੰ ਬਹੁਤ ਕਮਾਲ ਦੀ ਹੋਊਗੀ। ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਗੈਪ ਤੇ ਥਣ ਆ, ਤੇ ਥਣਾਂ ਦੇ ਵਿੱਚ ਝੋਲੀ ਵੀ ਚੰਗੀ ਹੈ, ਰਿੰਕਲ ਤੁਸੀਂ ਦੇਖ ਸਕਦੇ ਹੋ ਥਣਾਂ ਦੇ ਵਿੱਚ। ਠੀਕ ਹੈ। ਤੇ ਪੂੜੇ ਪਾੜੇ ਬਿਲਕੁਲ ਚੱਕਵੇਂ ਆ।
ਰੇਟ ਦੋਸਤੋ ਦੋਵੇਂ ਨਗਾਂ ਦਾ ਹੀ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਜਿਹੜੇ ਵੀ ਕਿਸੇ ਵੀਰ ਭਰਾ ਨੂੰ ਕੋਈ ਵੀ ਨਗ ਇਹਨਾਂ ਦੇ ਵਿੱਚੋਂ ਪਸੰਦ ਆਵੇ, ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਆ ਕੇ ਖਰੀਦ ਸਕਦੇ ਹੋ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਆ ਬਾਈ।